ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਨਗ ਲੈ ਕੇ ਆਂਦੇ 5, ਜਿਨ੍ਹਾਂ ਚੋਂ 2 ਤੋਕੜ ਗੱਭਣ ਚੈੱਕ ਪਾਸ ਨੇ ਜੀ, 3 ਹੀਫਰਾਂ ਨੇ। ਹੀਫਰਾਂ ਵੀ ਟੌਪ ਕਲਾਸ ਹੀ ਆ ਜੀ, ਜਿਨ੍ਹਾਂ 'ਚੋਂ 2 HF ਆ, ਇੱਕ ਜਰਸੀ ਆ ਤੇ ਜਿਹੜੀਆਂ ਡੱਬੀਆਂ ਵੈੜਾਂ ਉਹਨਾਂ ਦਾ ਤਾਂ ਅੰਤ ਹੀ ਕੋਈ ਨਹੀਂ। ਜਾਣਕਾਰੀ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ।
9872416597।
ਕਿੰਨੇ ਨਗ ਆ ਜੀ ਅੱਜ?
ਨਗ ਵੀਰੇ ਮੰਨ ਕੇ ਚੱਲ ਵੀ ਹੈਗੇ ਆ ਪੰਜ।
ਠੀਕ ਆ, ਕਿੱਧਰੋਂ ਸ਼ੁਰੂ ਕਰ?
ਦੋ ਤੋਕੜਾਂ ਗੱਭਣਾਂ, ਤਿੰਨ ਬਾਈ ਦੋ ਦੋ ਢਾਈ ਢਾਈ ਮਹੀਨੇ ਦੀਆਂ ਸੂਈਆਂ ਕਹਿ ਕੇ ਦਿੱਤੀਆਂ ਮਾਲਕਾਂ ਨੇ।
ਠੀਕ ਆ।
ਹਾਂਜੀ, ਤੇ ਤਿੰਨ ਵੱਛੀਆਂ ਹੀ ਪਰ।
ਠੀਕ ਹੈ। ਤਿੰਨ ਵੱਛੇ। ਕਿੱਧਰੋਂ ਸ਼ੁਰੂ ਕਰਕੇ ਜੀ?
ਜਿਹੜੀ ਤੋਂ ਮਰਜ਼ੀ ਕਰ ਲਓ ਬਾਈ।
ਇੱਧਰੋਂ ਹੀ ਕਰ ਲਾ ਫਿਰ ਸ਼ੁਰੂ। ਠੀਕ ਆ, ਸੂਆ ਕਿੰਨਵਾਂ ਜੀ ਇਹਦਾ?
ਇਹ ਪਹਿਲਾ ਸੂਆ ਵੈੜ ਆ ਬਾਈ।
ਕਦੋਂ ਸੂਈ ਹੈ ਜੀ ਇਹ?
ਤੇ ਸੂਈ ਦਾ ਬਾਈ 2-2.5 ਮਹੀਨੇ ਕਹਿ ਕੇ ਦਿੱਤੀ ਆ।
ਜਿੰਨਾ ਟਾਈਮ ਮਰਜ਼ੀ ਮੰਨ ਕੇ ਆ ਜੇ।
ਯਾਰ ਵੀਰੇ ਗੱਲ ਸੁਣ, ਜਦੋਂ ਮਗਰ ਸਬੂਤ ਹੀ ਹੈ ਨਹੀਂਗਾ, ਠੀਕ ਹੈ ਨਾ, ਤੇ ਆਪਾਂ ਨੂੰ ਇੰਨਾ ਟਾਈਮ ਕਹਿ ਕੇ ਦਿੱਤੀ, ਅਗਲਾ ਜੱਜਮੈਂਟ ਜਿੰਨੀ ਮਰਜ਼ੀ ਕਰ ਲਈ। ਪਹਿਲਾਂ ਵੱਛੀ ਆ, ਬਾਕੀ ਕੱਦ ਵੇਲ ਵੈੜ ਦਾ ਸੁਣਾ ਸੋਹਣਾ ਦਿਖਾ ਦੇ ਕਿੱਡਾ।
ਦੁੱਧ ਬਰੀਡ ਬਾਹਲੀ ਚੰਗੀ ਆ।
ਜਿਹਨੇ ਸਾਂਭ ਲਈ 1.5 ਲੱਖ ਦੀ ਵੱਛੀ ਹੈ।
ਇੱਧਰ ਨੂੰ ਹੱਕੀ ਮਾੜਾ ਜਿਹਾ ਹਵਾਨਾ ਦਿਖਾ ਦਈਏ। ਲਓ ਜੀ, ਕਿੰਨਾ ਦੁੱਧ ਚਵਾ ਦਾਂਗੇ?
ਬਾਈ 12 ਕਿਲੋ ਚਵਾ ਦੂੰਗਾ।
ਆਪਣੇ ਘਰੇ ਚੋ ਸਕਦਾ। ਮੇਰੀ ਇੱਕ ਸਪੈਸ਼ਲ ਬੇਨਤੀ ਆ, ਜਦੋਂ ਤੁਸੀਂ ਸੂਇਆ ਸਵਾਇਆ ਨਗ ਖਰੀਦਦੇ ਹੁੰਨੇ ਆ, ਬਾਈ ਦੇ ਘਰੇ ਚੋ ਸਕਦੇ ਆ।
ਹਾਂ,
ਜੇ ਕੋਈ ਗੱਭਣ ਬਾਜ਼ ਖਰੀਦਦੇ ਹੁੰਨੇ ਆ, ਬਾਈ ਦੇ ਘਰੇ ਡਾਕਟਰ ਸਾਹਿਬਾਨ ਲਿਆ ਸਕਦੇ ਆ ਜੀ। ਉਸ ਤੋਂ ਬਾਅਦ ਲਾਂਭੇ ਦਾ ਵੀਰੇ ਕੋਈ ਹੱਕ ਨਹੀਂ ਹੁੰਦਾਗਾ, ਤਸੱਲੀ ਤੁਸੀਂ ਇੱਥੇ ਕਰ ਲਓ। 12 ਕਿਲੋ ਦੀ।
ਆਇਆ ਨਾ ਵੀਰੇ ਗੱਲ ਸੁਣ, ਹੁਣ ਮੇਰੇ ਘਰੇ ਹੁਣ ਮੈਂ ਕੀਤਾ ਅਗਲੇ ਨੂੰ ਕਿਹੜੀ ਫੀਡ ਪਾਉਣਾ, ਕਈ ਵਾਰ ਦਾਣਾ ਬਦਲਣਾ ਪਊ, ਦੁੱਧ ਦਾ ਫਰਕ ਪਾ ਜਾਂਦਾ,
ਵੱਧ ਪਾਉਣਾ ਘੱਟ ਪਾਉਣਾ, ਵੱਧ ਪਾਉਣਾ ਘੱਟ ਪਾਉਂਦਾ, ਉਹ ਆਪਣੇ ਸਿਰ ਤੇ ਆ ਜੀ।
ਉਹ ਆਪਣੀ ਸਿਰਦਰਦੀ ਹੈ ਨਾ। ਕਈ ਵਾਰ ਪਸ਼ੂ ਦਾਣਾ ਪਾਏ ਤੋਂ ਦਾਣਾ ਬਦਲੇ ਦੇ ਵੀ ਫਰਕ ਪੈ ਜਾਂਦਾ ਕਿ ਨਹੀਂ।
ਠੀਕ ਆ। ਸਹੀ। ਥਣਾਂ ਦੀ ਗਾਰੰਟੀ ਆ ਪੂਰਨੀ, ਛਿੱਟਾ ਨਹੀਂ, ਗੰਢ ਨਹੀਂ, ਮਰੋੜੀ ਨਹੀਂ ਹੈ।
ਓਕੇ ਵੀਰੇ, ਥਣਾਂ ਦੀ ਗਾਰੰਟੀ ਵੀਰੇ ਯਾਰ ਆਪਣੇ ਪਸ਼ੂ ਜਿਹੜਾ ਵੀ ਥਾਂ ਕੋਈ ਭੈਣ ਭਰਾ ਬਹਿ ਗਿਆ ਕਿਸੇ ਹੇਠੋਂ ਨਹੀਂ ਉੱਠਦਾ, ਸਾਰੀਆਂ ਥਣਾਂ ਦਾ ਸਾਫ ਬਹਿਣਾ, ਕਿਉਂਕਿ ਆਪਾਂ ਵੀਰੇ ਮੰਡੀ ਜਾਣਾ ਹੁੰਦਾ, ਘਰੇ ਚਵਾ ਕੇ ਵੇਚਣਾ ਹੁੰਦਾ।
ਠੀਕ ਆ, ਇਹ ਤਾਂ ਗੱਲ ਹੈਗੀ, ਸਿੰਗਲ ਸਿੰਗਲ ਨਾ ਕਰਕੇ ਵੇਖਣਾ।
ਹਾਂ,
ਤੋਰ ਦੀ ਵੀਰੇ ਇਹਨੂੰ। ਜੇ ਵੀਰੇ ਬਰੀਡ ਦੀ ਗੱਲ ਕਰਕੇ, ਬਰੀਡ ਦਾ ਕੋਈ ਅੰਤ ਨਹੀਂ, ਹਾਈਟ ਵੀ ਪੂਰੀ ਚੰਗੀ ਆ, ਪ੍ਰਿੰਟ ਵੀ ਬਹੁਤ ਸੋਹਣਾ।
ਕੱਲਾ ਕੱਲਾ ਨਗ ਦਾ
ਸੂਈ ਨੂੰ ਮਾਲਕਾਂ ਨੇ ਤਾਂ ਥੋੜਾ ਸਮਾਂ ਦੱਸਿਆ, ਪਰ ਬਾਈ ਕਹਿੰਦਾ ਆਪਾਂ ਨਹੀਂ ਕਹਿੰਦੇ, ਕਿਉਂਕਿ ਮਗਰ ਇਹਦੇ ਕੋਈ ਸਬੂਤ ਨਹੀਂ, ਕੋਈ ਬੱਚਾ ਨਹੀਂ। ਜਿੰਨੇ ਸਮੇਂ ਦੀ ਮਰਜ਼ੀ ਤੁਸੀਂ ਸੂਈ ਮੰਨ ਸਕਦੇ ਆ। ਦੁੱਧ ਜਿਹੜਾ ਨੈਟ ਤਿਆਰ ਹੋਊਗਾ ਜੀ ਉਹ 12 ਕਿਲੋ ਦੀ ਬਾਈ ਦੇ ਘਰੇ ਚਵਾਈ ਕਰ ਲਿਓ, 2 ਟਾਈਮ, 4 ਟਾਈਮ, 6 ਟਾਈਮ, ਚਾਹੇ 10।
ਮੈਂ ਨਾ ਹੋਰ ਗੱਲਾਂ ਦੀਆਂ ਗੱਲਾਂ ਤੋਂ ਬੈਠਦਾ ਸਾਰੇ ਪਾਸੋਂ ਦੱਸ ਦੀ, ਕਿਸੇ ਪਾਸੋਂ ਵੱਛੀ ਹੱਥ ਧਰਾ ਹੈਗੀ ਆ
ਨਹੀਂ ਤਰਾਉਂਦੀ ਬਈ। ਖਾਲੀ ਵੱਛੀ ਲੈਣੀ ਹੋਵੇ ਨਾ ਤਾਂ ਬਾਹਲੇ ਰੁਪਈਆਂ ਦੀ ਆ ਇਹ, ਤੇ ਅੱਜ ਤੁਹਾਨੂੰ ਮਿਲ ਜਾਣੀ ਹੈ ਦੁੱਧ ਵਾਲੀ। ਖਰਚਾ ਇਹਨੇ ਦੁੱਧ ਤੋਂ ਕੱਢੀ ਜਾਣਾ। ਜਿੱਦੇ ਗੱਭਣ ਪਾਸ ਹੋਊਗੀ ਤੇ ਜਿੰਨੇ ਰੁਪਈਏ ਮੰਗ ਲਏ ਉਨੇ ਹੀ ਮਿਲ ਜਾਣੇ
ਬਾਈ। ਬਾਈ ਜੀ 1.25 ਲੱਖ ਦੀ, 1.5 ਲੱਖ ਦੀ ਵੱਛੀ ਆ ਜਿਹੜੇ ਭੈਣ ਭਰਾ ਨੇ ਸਾਹਮਣੇ।
ਜਿੱਦੇ ਤਿਆਰ ਹੋ ਗਈ। ਥਣ ਬਾਹਲਾ ਟੌਪ ਦਾ ਲੱਗਿਆ ਵਾ, ਮੁੱਠੀ ਵਾਲਾ, ਹੱਥੀ ਚਵਾਈ ਵਾਲਾ। ਬਾਕੀ ਵੀਰੇ ਚੰਗੀ ਬਰੀਡ ਚੰਗੀ ਆ।
ਬਹੁਤ ਚੰਗੀ ਗਾਂ ਦੀ ਵੱਛੀ ਹੈ। ਹਾਂ, ਬਹੁਤ ਵੱਡੀ ਗਾਂ ਦੀ ਵੱਛੀ।
ਡਿਮਾਂਡ ਵੀਰੇ ਉਹ ਕਰਨੀ ਆ ਜਿਹੜੇ ਆਪਾਂ ਲੈਣੇ ਆ, ਯੈਸ ਤੇ ਨੋ।
ਬਰਾੜਾ ਮੁੱਲ ਨਹੀਂ ਕਰਨਾ ਅੱਜ।
ਹਾਂਜੀ।
ਕੋਈ ਭੈਣ ਭਰਾ ਘਟਾਉਣ ਵਧਾਉਣ ਵਾਲਾ ਫੋਨ ਨਾ ਲਾਵੇ। ਵਿੱਚੋਂ 1500 ਦਾ ਉੱਲਾ ਹੋਊਗਾ ਪਸ਼ੂ ਦੇ। ਬਈ ਬਾਹਲਾ ਨਹੀਂ, 5-4 ਦਾ ਉੱਲਾ ਰੱਖ ਕੇ ਆਪਾਂ ਰੇਟ ਨਹੀਂ ਕਿਸੇ ਦਾ ਪਸ਼ੂ ਦਾ ਕਹਿਣਾ, ਠੀਕ ਹੈ ਨਾ?
ਠੀਕ ਆ।
ਹਾਂ, 45,000 ਦੀ ਵੱਛੀ ਦਊਂਗਾ।
ਹੋ ਜੂ ਮਾਣ ਤਾਣ?
1000 ਛੋੜ ਹੋਊਗੀ ਵਿੱਚੋਂ।
1000 ਛੋੜ ਹੋ।
ਹਾਂ।
ਠੀਕ ਆ, 45,000 ਚੋਂ 1000 ਰੁਪਿਆ ਛੋੜ ਹੋ ਜੂ ਤੇ ਠੰਡੀ
ਬਾਕੀ ਵੀਰੇ ਠੰਡੀ ਇੰਨੀ ਆ, ਨਿਆਣਾ ਲਾਉਣ ਦੀ ਲੋੜ ਨਹੀਂ ਐ ਬਈ।
ਠੀਕ ਹੈ, ਸਹੀ ਗੱਲ ਆ। ਜਿਹੜੇ ਆ ਗਈ ਵੀਰੇ ਜਰਸੀ, ਇਹਦਾ ਸੂਆ ਕਿੰਨਵਾਂ ਜੀ?
ਬਹੁਤ ਭੈਣਾਂ ਭਰਾਵਾਂ ਨੇ ਡਿਮਾਂਡ ਕੀਤੀ ਵੀ ਤੋਕੜ ਜਰਸੀ ਲਿਆ ਕੇ ਦੇ, ਤੋਕੜ ਨਹੀਂ ਵੀਰੇ ਹੈਗੀ, ਇਹ ਵੀ 2 ਕੁ ਮਹੀਨਿਆਂ ਦੀ ਵੱਛੀ ਸੀ, ਉਹਨਾਂ ਦੇ ਦਿੱਤੀ ਨਹੀਂ ਇਹਦੇ ਮਗਰ।
ਅੱਛਾ, ਇਹ ਦੇਖੀ ਆ।
ਆਪਣੇ ਨਾਲ ਦੇ ਤੇਰੇ ਗੁਆਂਢ ਪਿੰਡ ਤੋਂ ਕੋਈ ਆਇਆ।
ਦੇਖੀ ਆ ਇਹਦਾ ਬੱਚਾ ਦੇਖਿਆ ਤੁਸੀਂ ਬਾਈ?
ਹਾਂ ਬਾਈ, ਜਮਾ ਘਰੇ ਖੜਾ, ਵੱਛੀ ਸੀਗੀ ਚੰਗੇ ਸੀਮਨ ਦੀ।
ਠੀਕ ਆ। ਠੀਕ ਆ।
ਤੇ ਉਹਨਾਂ ਨੇ ਦਿੱਤੀ ਨਹੀਂ।
ਠੀਕ ਆ, ਚਲੋ।
ਹਾਂ।
ਦੁੱਧ ਕਿੰਨਾ ਜੀ?
ਦੁੱਧ ਬਾਈ 10 ਕਿਲੋ ਮੰਨ ਕੇ ਆ ਜਾ, ਠੰਡਾ ਕਰਕੇ ਆਪਾਂ ਮਿਣ ਕੇ ਦਵਾਂਗੇ ਜਮਾ। ਜੇ ਥਣਾਂ ਝੱਗ ਤਾਂ ਭਾਵੇਂ 12 ਵੀ ਬਣਾ ਲਓ।
ਠੀਕ ਆ।
10 ਕਿਲੋ ਚਵਾ ਕੇ ਦਊਂਗਾ।
10 ਕਿਲੋ ਚਵਾ ਕੇ ਦੇ ਦਾਂਗੇ।
ਹਾਂ।
ਸੋਹਣਾ ਫਿਟਨੈਸ ਵਾਲਾ ਹਵਾਨਾ।
ਇੱਕ ਹੋਰ ਆ, 7-8 ਦਿਨ ਬਈ, ਹਫਤਾ ਟੀਕਾ ਲੱਗੇ ਵੀ ਇਹਦੇ ਹੋ ਗਿਆ। ਜਿਹੜੀ ਬਿਲਕੁਲ ਖਾਲੀ ਕਰਕੇ, ਐ ਨਹੀਂ ਗੱਲ ਹੈਗੀ ਵੀ ਕਹਿਤਾ ਤਾਂ ਟੀਕਾ ਭਰਿਆ ਗਿਆ।
ਅੱਛਾ। ਹਾਂ।
ਮਾਲਕਾਂ ਨਾਲ ਗੱਲ ਵੀ ਕਰਾ ਦੂੰਗਾ।
ਚਲੋ
ਬਈ ਬਣੀ ਵਾਲਾ ਆਪਾਂ ਦੱਸਾਂਗੇ। ਕਈ ਭੈਣ ਭਰਾ ਕਾਹਲੀ ਕਰਦੇ ਟੀਕਾ।
ਬਚਤ ਰੱਖ ਲਵੇ, ਪਰ ਆਪਾਂ ਮੁੱਲ ਖਾਲੀ ਵਾਲਾ ਹੀ ਲੈਣਾ।
ਹਾਂ, ਉਹ ਟੀਕਾ ਭਰਿਆ ਗਾਂ ਅਗਲੀ ਚੱਕਣੀ।
ਇਹ ਤਾਂ ਗੱਲ ਸਹੀ ਆ। ਇਹ ਤਾਂ ਤਾਂ ਦੱਸਤਾ ਬਈ ਤੁਸੀਂ ਆਪਦੀ ਬਚਤ ਰੱਖ ਲਓ, ਜੇ ਤਾਂ ਵੀਰੇ ਗੱਭਣ ਰਹਿ ਗਈ ਤਾਂ ਤੁਹਾਡੇ ਕਰਮ ਆ, ਨਹੀਂ ਤੁਸੀਂ ਤਾਂ ਫਿਰ ਆਪ ਲਵਾ ਹੀ ਲੈਣਾ, ਕਿਉਂਕਿ ਜਦੋਂ ਕੀਮਤ ਆਪਾਂ ਖਾਲੀ।
ਬਈ ਕਹਿਣ ਨੂੰ ਤਾਂ ਮੈਂ ਤਾਂ ਬੱਚੀ ਦੇ ਵੀ ਕਹਿ ਸਕਦਾ ਸੀ ਇਹਦੇ ਟੀਕਾ ਲੱਗਿਆ ਵਾ।
ਹੂੰ ਹੂੰ ਪਰ ਐਵੇਂ ਕੀ ਫਾਇਦਾ, ਅਗਲਾ 20 ਦਿਨ ਮੂੰਹ ਵੱਲ ਵੇਖੀ ਜਾਂਦਾ ਹਨਾ, ਉਹਦਾ ਫਾਇਦਾ ਨਹੀਂ ਕੋਈ।
ਠੀਕ ਆ ਨਾ, ਐਵੇਂ ਕਿੰਨੇ ਦਾ ਯਾਰ ਗੱਪ ਮਾਰਨਾ। ਹਾਂ, ਨਹੀਂ ਯਾਰ ਆਪਦੀ ਮਜਬੂਰੀ ਕਰਾ।
ਤੇ ਆਪਦਾ ਕੋਈ ਕਿਸੇ ਨੇ ਦਵਾਈ ਦੱਪਾ ਦੇਣਾ, ਪਾਊਡਰ ਪੂਡਰ ਦੇਣਾ, ਆਪਦਾ ਦੇ ਸਕਦਾ ਹੁੰਦਾ, ਜਦੋਂ ਆਪਣਾ ਕਿਹਾ ਹੋਵੇ ਬਈ ਇਹਦੇ ਲੱਗਿਆ ਹੀ ਨਹੀਂਗਾ। ਇਹਦੀ ਡਿਮਾਂਡ ਫਿਰ, ਜਰਸੀ ਹੈ ਬਹੁਤ ਚੰਗੀ ਆ, ਇਹਦੀ ਜਾਇਜ਼ ਜੀ ਡਿਮਾਂਡ?
ਬਰਾੜਾ 35 ਦੀ ਦੇ ਦਾਂਗੇ।
ਜੋੜਾ?
ਬਸ ਕਰ ਦਾਂਗੇ ਮਾਣ ਤਾਨ, ਕੋਈ ਨਹੀਂ।
ਠੀਕ ਆ, ਬੱਚੀਆਂ ਵਾਲੇ ਮੁੱਲ 'ਚ ਹੀ ਆ।
35 ਚ ਛੋਟ ਕਰੂੰਗਾ। ਹਾਂ ਯਾਰ, ਕੌਣ ਦਿੰਦਾ ਬਾਈ ਯਾਰ। ਬਾਕੀ ਦੁੱਧ ਮੱਝਾਂ ਵਰਗਾ, ਚਾਹ ਪਾਣੀ ਬਹੁਤ ਵਧੀਆ ਬਣਦਾ।
ਠੀਕ ਆ। ਨਗ ਨੰਬਰ ਆ ਗਿਆ 3, ਇਹਦਾ ਸੂਆ ਕਿੰਨਾ ਜੀ?
ਇਹ ਬਾਈ ਦੂਜਾ ਸੂਆ ਕਹਿ ਕੇ ਦਿੱਤੀ ਆ ਮਾਲਕਾਂ ਨੇ ਤਾਂ। ਤੁਹਾਨੂੰ ਪਤਾ ਵੀ ਵਪਾਰੀ ਨੂੰ ਕੋਈ ਦੂਜਾ ਜਾਂ ਤੀਜਾ ਜਾਂ ਪਹਿਲਾ, ਇਹ ਤੋਂ ਬਾਅਦ ਕੋਈ ਕਹਿੰਦਾ ਕੋਈ ਮਰਜ਼ੀ ਮੰਨ ਲੈ ਵੀ ਯਾਰ, ਆਪਾਂ ਕੋਲ ਮੈਂ ਇਹਨਾਂ ਦੀ ਜਾਨ ਪੰਦਰੀ ਲੈ ਕੇ ਆਉਣੀ ਹੈ ਕਿ ਨਹੀਂ।
ਜਿਹੜਾ ਮਰਜ਼ੀ ਮੰਨ ਲਿਆ ਕਰੋ, ਆ ਆਪਾਂ ਨਹੀਂ ਕਹਿੰਦੇ। ਸਹੀ ਗੱਲ, ਜਿਹੜਾ ਸੂਆ ਜਿਹੜਾ ਮਰਜ਼ੀ ਮੰਨ ਲਿਆ ਕਰੋ। ਇਹ ਕਿੰਨੇ ਕ ਸਮੇਂ ਦੀ ਸੂਈ ਹੈ?
ਬਈ ਯਾਰ ਉਹਨਾਂ ਨੇ 2.5 ਮਹੀਨੇ ਦੀ ਕਹਿ ਕੇ ਦਿੱਤੀ ਸੀ, ਕੋਈ ਤਿੰਨ ਦੀ ਮੰਨ ਲਈ, ਕਿਉਂਕਿ ਗਾਂ ਜਿਹੜੀ ਬਾਹਲੀ ਸੂਈ ਨੂੰ ਟਾਈਮ ਹੋ ਜਾਂਦਾ, ਉਹ ਗਾਂ ਦਾ ਨਾ ਲੇਵਾ ਨਹੀਂ ਰਲਦਾ, ਕਿਉਂਕਿ ਲੇਵਾ ਇਹਦਾ ਹਰਾ।
ਅੱਛਾ। ਖੁਸ਼ਕ ਹੋ ਜਾਂਦਾ ਲੇਵਾ ਉਹਦਾ, ਸੁੱਕ ਜੇ ਜਾਂਦਾ।
ਹਾਂ, ਲੇਵਾ ਖੁਸ਼ਕ ਜਿਹਾ ਹੋ ਜਾਂਦਾ ਉਹ ਹਜੇ ਲੇਵਾ ਹਰਾ ਇਹਦਾ ਯਾਰ।
ਇਹਦਾ ਹਰਾ ਹਜੇ ਹਵਾਨਾ ਪਿਆ ਹਨਾ, ਜਾਣੀ ਬਾਹਲਾ ਟਾਈਮ ਨਹੀਂ ਹੋਇਆ ਹੋਊ। ਮੰਨ ਜਿੰਨਾ ਤੁਸੀਂ ਮਰਜ਼ੀ ਲਓ, ਇਹਦੇ 'ਚ ਕੋਈ ਜਦਾਈ ਵਾਲੀ ਗੱਲ ਨਹੀਂ ਗੀ ਬਈ ਆਪਾਂ ਜਦਾਈ ਕਰਨੀ ਆ, ਤੇ ਤੁਸੀਂ ਮੰਨ ਜਿੰਨਾ ਮਰਜ਼ੀ ਲਓ, ਕਿਉਂਕਿ ਤੁਸੀਂ ਖਰੀਦ ਕਰਨੀ ਹੁੰਦੀ ਹੈ ਵੀਰੇ, ਤੁਸੀਂ ਆਪਦੀ ਤਸੱਲੀ ਪਰਖ ਐਨ ਕਰਕੇ ਲੈ ਕੇ ਜਾਇਆ ਕਰੋ। ਮੈਂ ਤਾਂ ਹਰੇਕ ਵੀਡੀਓ 'ਚ ਇਹੀ ਕਹਿਣਾ ਹੁੰਦਾ ਜੀ। ਜਿਹੜੇ ਬਰੀਡ ਦੇ ਕਰੈਕਟਰ ਆ ਉਹ ਬਹੁਤ ਆ ਵਹਿੜ 'ਚ, ਚੰਗੀ ਆ, ਬੇਲ ਵਾਲੀ ਆ, ਵਜਨ ਵਾਲੀ ਆ। ਇਹਦੀ ਡਿਮਾਂਡ ਕੀ ਰਹਿਣ ਵਾਲੀ ਵੀਰੇ?
35 ਬਈ, ਇੱਕ ਰੇਟ ਆ ਦੋਨਾਂ ਵਹਿੜਾਂ ਦਾ।
35 ਇਹਦਾ ਵੀ।
ਹਾਂ।
ਦੁੱਧ ਕਿੰਨਾ ਦੱਸਿਆ ਸੀ?
ਦੁੱਧ ਬਈ 10 ਦਾ, ਕੋਈ 9 ਮੰਨ ਕੇ ਆ ਜੇ।
9 ਮੰਨ ਕੇ ਆ ਜੇ, ਠੀਕ ਹੈ ਵੀਰੇ।
10 ਤੋਂ ਸਰ ਮੈਂ ਬਾਹਰ ਹੀ ਚਵਾ ਦਾਂ। ਆਪਾਂ ਦੁੱਧ ਯਾਰ, ਦੁੱਧ ਦਾ ਝੂਠ ਨਹੀਂ ਮਾਰਨਾ, ਜਿਹੜੀ ਗੱਲ ਆ ਉਹੀ ਕਵਾਂਗੇ।
ਠੀਕ ਆ। ਨਗ ਨੰਬਰ ਆ ਗਿਆ 4 ਆਪਣਾ, ਵੱਡੀ ਵੈੜ ਵੀਰੇ। ਸੂਆ ਕਿੰਨਵਾਂ ਜੀ ਇਹਦਾ?
ਸੂਆ ਬਾਈ ਉਹਨਾਂ ਦਾ ਕਹਿ ਕੇ ਦਿੱਤੀ ਤੀਜਾ ਸੂੰਦੀ ਆ, ਅਗਲਾ ਜਿਹੜਾ ਮਰਜ਼ੀ ਮੰਨ ਲੇ।
ਕਿੰਨੇ ਸਮੇਂ ਦੀ ਗੱਭਣ ਆ ਇਹ?
ਇਹ ਬਾਈ 6 ਮਹੀਨੇ ਦੀ, 5 4 6 ਦੇ ਉੱਤੇ ਹੀ ਦੱਸਦੇ ਆ ਉਹ।
6 ਹੀ ਮੰਨ ਕੇ ਆਉਣਾ।
ਹਾਂ, ਇਹ ਅੱਜ ਆਈ ਦਾ ਬਰਾੜਾ ਸੁਬਾ।
ਅੱਛਾ।
ਕਿਉਂਕਿ ਉਹ ਤਾਂ ਬਾਈ ਸੀਗੇ, ਆਈ ਇਹ ਬੋਰੀਆਂ ਚੱਕਾਂ ਤੋਂ, ਇਹ ਚੱਲੇ ਜੀ ਨਰਮੇ ਨੂੰ।
ਉਹ ਕੰਮ ਤੇ ਚੱਲੇ ਸੀਗੇ।
ਹਾਂ।
ਠੀਕ ਆ।
ਉਹਨਾਂ ਦਾ ਮੈਂ ਜਾਂਦਿਆਂ ਨਹੀਂ ਫੜਾਈ ਹੈ, ਧਾਰਾਂ ਮਾਰ ਕੇ ਲਿਆਂਦੀ ਹੈ ਬਾਈ।
ਅੱਛਾ, ਚਵਾਈ ਨਹੀਂ ਕੀਤੀ?
ਚੈੱਕ ਜ਼ਰੂਰ ਕਰਾ ਲਈ ਆ ਮੈਂ।
ਹਾਂ।
ਧਾਰਾਂ ਮਾਰ ਲਿਆ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ। ਚਵਾਈ ਇੱਕ ਨੰਬਰ ਆ।
ਚਵਾਈ ਦੀ।
ਬਾਕੀ ਯਾਰ 30 32 ਕਿਲੋ ਦੀ ਮਾਲਕਣ ਆ ਬਾਈ।
ਵੱਡੀ ਵੈੜ ਆ।
ਕੱਦ ਵੇਖ ਲੈ ਕਿੱਡਾ।
ਤੇ ਜਿਹੜਾ ਬਾਈ ਆ 19 21 ਦਾ ਮਾੜਾ ਜਿਹਾ ਇਹ?
ਬਾਈ ਉਹਨਾਂ ਦਾ ਆਖਿਆ ਵੀ ਦੁੱਧ ਬਰਾਬਰ ਆਊਗਾ।
ਠੀਕ ਆ।
ਹੈਂ?
ਹਾਂ।
ਪੀ ਕੇ ਵੇਖਿਆ ਜਰਾ ਨਾ।
ਪਰ ਸ਼ਾਮ ਨੂੰ ਚੋਏ ਤੋਂ ਪਤਾ ਲੱਗੂ। ਸ਼ਾਮ ਨੂੰ ਫੋਨ ਲਾ ਲਵੇ, ਤੁਹਾਨੂੰ ਪਤਾ ਲੱਗ ਜੂਗਾ। ਬਾਕੀ ਮਾਲਕਾਂ ਨੇ ਕਿਹਾ ਕੋਈ ਚੱਕਰ ਨਹੀਂ, ਵੈਸੇ ਹੀ ਕਈ ਵਾਰ ਵੈਸੇ ਵੀ ਚਵਾਈ ਚ ਵੀ ਹੋਇਆ ਹੁੰਦਾ। ਠੀਕ ਆ।
ਪੈਸੇ ਵੀ ਤੁਸੀਂ 5-4 ਲੱਖ ਕੇ
ਅੱਛਾ, ਠੀਕ ਆ, ਇੰਨੀ ਤਸੱਲੀ ਤੇ ਆਈ ਆ।
ਆਪਣੇ ਆਪ ਦੇ ਆ।
ਠੀਕ ਆ ਵੀਰੇ, ਕੱਦ, ਬੇਲ, ਵਜਨ ਫੁੱਲ ਚੰਗਾ। 30 32 ਕਿਲੋ ਦੀ ਮਾਲਕਣ ਰਹੀ ਆ ਸੱਜਰ।
ਇਹ ਬਹੁਤ ਟਾਈਮ ਬਾਅਦ ਵੜ ਰਹੀ ਹੈ।
ਅੱਛਾ, ਠੀਕ ਆ।
ਤੈਨੂੰ ਪਤਾ ਇਹ ਨਾ ਦੁੱਧ ਵੱਧ ਕੱਢ ਜਾਂਦੀਆਂ ਕਰਮ ਵਾਲੀਆਂ।
ਇਹ ਥੋੜਾ ਜਿਹਾ ਉਹਦੇ ਕਾਰਨ ਦਿੱਕਤ ਆ ਜਾਂਦੀ ਦੁੱਧ ਵੱਧ ਕੱਢਣ ਕਾਰਨ, ਕਿਉਂਕਿ ਜਿਹਨੇ
ਦੀ ਯਾਰ ਭੈਣ ਤੈਨੂੰ ਦੱਸਦਾ ਹੁਣ ਆ ਵੇਖ।
ਰੇਲ ਗੱਡੀ ਜਿੱਡੀ ਆ।
ਆ ਵੇਖੀ, ਛੋਟਾ ਹਾਥੀ ਮੇਰੀ ਗੱਡੀ ਤੇ ਲੱਗ ਗਈ ਤਾਂ ਪੂਛ ਵੇਖੀ।
ਅੱਛਾ, ਤਾਂ ਲੱਗ ਗਈ।
ਤਾਂ ਲੱਗ ਗਈ, ਕੱਦ ਤਾਂ ਵੇਖ ਕਿੱਡਾ ਵੈੜ ਦਾ।
ਠੀਕ ਆ, ਤਾਂ ਲੱਗ, ਕੱਦ ਹੀ ਬਹੁਤ ਵੱਡਾ ਨਾ। ਜਾਣੀ ਛੋਟੇ ਹਾਥੀ ਵਾਲੀ ਇਹ ਹੈ ਨਹੀਂ, ਧੱਕਾ ਛੋਟੇ ਹੱਥ 'ਚ। ਇਹ ਤਾਂ ਪਿਕਅਪ ਵਾਲੀ ਆ। ਠੀਕ ਆ। 6 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਤੇ ਦੁੱਧ ਕਿੰਨਾ ਦੱਸਿਆ ਮਾਲਕਾਂ ਨੇ ਬਾਈ?
ਦੁੱਧ ਬਾਈ ਹੁਣ ਦੱਸਿਆ 2.5 2.5 ਕਿਲੋ।
5।
ਹਾਂ।
ਠੀਕ।
6 ਕਿਲੋ ਹੀ ਹੋਊਗਾ, ਜਿਹੜੇ ਨਾਲ ਲੇਵਾ ਬੈਠਦਾ। ਪਰ ਦੁੱਧ ਬਾਅਦ ਚ ਯਾਰ ਆਈ ਬਹੁਤ ਵਜੇ ਘਰੋਂ ਆਉਂਦਾ ਤੇ ਮਾਲ ਮਾਲ ਦੇ ਗੋਹੇ ਲੱਗੇ, ਮੈਂ ਫਿਰ ਜਿੱਥੇ ਮੂੰਹ ਨਹੀਂ ਮਾਰਿਆ।
ਠੀਕ ਆ। ਠੀਕ ਆ। ਇਹਦੀ ਡਿਮਾਂਡ ਫਿਰ ਵੀਰੇ?
ਡਿਮਾਂਡ ਬਰਾੜਾ ਇਹ ਦੇ ਦਾਂਗੇ 45 ਦੀ।
ਇਹ ਵੀ 45 ਦੀ। ਠੀਕ ਆ।
ਕਰ ਦਾਂਗੇ ਵਿੱਚੋਂ ਹੋਰ।
ਕੱਦ ਹੋਰ ਮਾਣ ਤਾਣ ਹੋ ਜਾਊਗਾ।
1000 ਛੋਟ ਕਰਾਂਗੇ।
ਠੀਕ ਆ। ਨਗ ਆ ਗਿਆ ਆਪਣਾ 5 ਨੰਬਰ ਜੀ। ਇਹਦਾ ਕਿੰਨਵੇਂ ਸੂਏ ਲਈ ਗੱਭਣ ਆ ਜੀ ਇਹ?
ਇਹ ਦੂਜੇ ਸੂਏ ਲਈ ਦੱਸਿਆ ਤੁਹਾਨੂੰ।
ਦੂਜੇ ਸੂਏ ਲਈ। ਦੁੱਧ?
ਇਹ 4 ਮਹੀਨੇ ਦੀ ਬਾਈ, 4 ਦਿਨ, 4 ਮਹੀਨੇ ਦੇ ਉੱਤੇ ਆ, 5-4 ਦਿਨ।
ਠੀਕ ਆ।
ਹਾਂ, ਚੈੱਕ ਕਰਾਈ ਵੀ ਆਪਣੀ, ਕੋਈ ਭੈਣ ਭਰਾ ਆਪਣੇ ਘਰੋਂ ਦੋਨੇ ਕੰਗੋਂ ਲੈਂਦਾ, ਚੈੱਕ ਕਰਾ ਕੇ ਲੈ ਜੇ।
ਦੁੱਧ ਜੀ ਇਹਦਾ?
ਦੁੱਧ ਬਾਈ 10 ਕਿਲੋ।
10 ਕਿਲੋ।
ਹਾਂ, ਠੰਡਾ
ਠੀਕ ਆ। ਤੋਰ ਦੀ ਵੀਰੇ ਇਹਨੂੰ। ਦੁੱਧ ਨੈਟ ਹੈਗਾ 10 ਕਿਲੋ, ਰੰਗ ਪ੍ਰਿੰਟ ਪੂਰਾ ਚੰਗਾ, 4 ਤੋਂ ਪਲੱਸ ਗੱਭਣ, ਚੈੱਕ ਪਾਸ ਆ। ਤੁਸੀਂ ਵੀਰੇ, ਕਿਉਂਕਿ ਅੱਜ ਨਾ ਮੌਸਮ ਥੋੜਾ ਜਿਹਾ ਖਰਾਬ ਹੀ ਆ, ਗਰਮੈਸ਼ ਜ਼ਿਆਦਾ, ਤੇ ਮੇਰੀ ਬੇਨਤੀ ਹੁੰਦੀ ਆ ਬਈ ਆਪਦੀ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਕੇ ਜਾਇਓ ਦੁੱਧ ਦੀ ਤੁਸੀਂ।
ਇੱਕ ਦੋ ਦਿਨਾਂ ਚ ਮਾਲ ਸਾਰਾ ਆਇਆ ਆਪਣੇ ਘਰੇ।
ਅੱਛਾ।
ਠੀਕ ਹੈ।
ਇੱਕ ਤੋਂ ਵੱਡੀ ਵਹਿੜ ਤਾਂ ਅੱਜ ਹੀ ਆਈ ਹੈ। ਆਹ ਦੋ ਦਿਨ ਕੱਲ੍ਹ ਆਈਆਂ।
ਇਹ ਦੋ ਦਿਨ ਕੱਲ੍ਹ ਆ ਗਏ।
ਕਿਉਂਕਿ ਜਿੱਧਰ ਪਸ਼ੂ ਜੀ ਲਾਉਂਦਾ ਉਧਰ ਨੂੰ ਗਾਂਹ ਵਿਕ ਜਾਂਦਾ।
ਉਧਰ ਨੂੰ ਗਾਂਹ ਉੱਠ ਜਾਂਦਾ ਜੀ।
ਕਈ ਭੈਣ ਭਰਾ ਇੱਕ ਡੰਗ ਚੋ ਕੇ ਫੋਨ ਲਾਉਣ ਲੱਗ ਜਾਂਦੇ ਆ। ਮਾੜਾ ਜਿਹਾ ਸਬਰ ਰੱਖਿਆ ਕਰੋ। ਕਿਉਂਕਿ ਪਸ਼ੂ ਨੇ ਖੁਰਾਕ ਨੇ ਦੁੱਧ ਦੇਣਾ ਹੁੰਦਾ।
ਦੁੱਧ ਖੁਰਾਕ ਦਾ ਜੀ।
ਹਨਾ, ਕਈ ਬੰਦੇ ਸਬਰ ਕਰ ਲੈਂਦੇ ਆ।
ਜਾਂ ਤਾਂ ਬਈ ਇੱਥੇ ਚੋ ਕੇ ਲੈ ਜਾਇਆ ਕਰੋ, ਆਪਾਂ ਤਾਂ ਬੇਨਤੀ ਆ ਦੋ ਡੰਗ।
ਇੱਥੇ ਭੇਜੀਆਂ ਸੀ ਮੈਂ ਬੜਾ ਆਨਲਾਈਨ ਭੇਜੀਆਂ ਸੀਗੀਆਂ। ਮੈਂ ਆਇਆ ਨਹੀਂ ਘਰੇ। ਆਪਾਂ ਨੂੰ ਵੀਰੇ ਫੋਨ ਲਾਇਆ 5 ਦਿਨਾਂ ਬਾਅਦ, ਕਹਿੰਦਾ ਬਾਈ ਜਾਂ ਤਾਂ ਤੁਸੀਂ ਵੱਧ ਹੀ ਕੱਢੀ ਜਾਂਦੇ।
ਠੀਕ ਆ।
ਹਾਂ।
ਇਹਦੇ ਥੱਲੇ ਦੁੱਧ ਕਿੰਨਾ ਦੱਸਿਆ ਸੀਗਾ?
10 ਕਿਲੋ ਹੀ ਆ
ਤੇ 4 ਤੋਂ ਪਲੱਸ ਗੱਭਣ ਚੈੱਕ ਪਾਸ ਆ।
ਮੈਂ ਵੱਛੀ ਦੀ ਸਫਾਈ ਵੇਖ ਕੇ ਪ੍ਰਿੰਟ ਵੇਖ ਕੇ ਪਿਆ ਨਾ।
ਸੰਭੀ ਭਲੀ ਆ ਪੂਰੀ।
ਵੱਛੀ ਦਾ ਬਹੁਤ ਆ।
ਸਨੱਖ ਪੁਣਾ ਪੂਰਾ। ਇਹਦੀ ਡਿਮਾਂਡ ਕੀ ਰਹਿਣ ਵਾਲੀ ਆ?
ਇਹ ਵੀ 50 ਮੁੱਲ ਦਾ, ਵਿੱਚੋਂ ਮਾਣ ਤਾਣ
ਹੋ ਜੂ ਮਾਣ ਤਾਣ। ਠੀਕ ਆ ਵੀਰੇ। ਇਹਦਾ ਮੁੱਲ ਬਾਈ ਕਹਿੰਦਾ 50,000 ਰੁਪਿਆ, ਵਿੱਚੋਂ ਥੋੜਾ ਘਣਾ ਮਾਣ ਤਾਣ ਆਪਾਂ ਕਰ ਦਾਂਗੇ ਜੀ।
ਬਾਕੀ ਆ ਜਿਹੜਾ ਕੋਈ ਇਕੱਠਾ ਲੈਂਦਾ, ਖੁੱਲਾ ਮਾਣ ਤਾਣ ਕਰ ਦੂੰ, ਦੋਨੇ ਤੋਕੜਾਂ ਗੱਭਣਾਂ ਕੋਈ ਇੱਕ ਘਰ ਲੈਂਦਾ।
ਇੱਕ ਘਰ।
ਜੋੜਾ ਜੋੜਾ ਲੈਂਦਾ, ਵਧੀਆ ਮਾਣ ਤਾਣ ਕਰ ਦੂੰ।
ਖੁੱਲਾ ਖੁਸ਼ ਕਰ ਦੂੰ।
ਖੁਸ਼ ਕਰ ਦੂੰ ਯਾਰ, ਕਿਰਾਏ ਭਾੜੇ ਕੱਢ ਦੂੰ ਸਾਰੇ।
ਠੀਕ ਆ।
ਹਾਂ, 100 ਕਿਲੋਮੀਟਰ ਤੱਕ।
ਠੀਕ ਆ, ਚਲੋ ਫਾਇਦਾ ਹੋ ਜੂ ਅਗਲੇ ਦਾ, ਜੋੜੇ ਵਾਲੇ ਦਾ, ਨਾਲੇ ਆਪਣਾ ਫਾਇਦਾ ਹੋ ਜੂ ਬਈ। ਗਾਹਕ ਦੋ ਤਿੰਨ ਹੀ ਲੈ ਜਾਣਗੇ। ਆ ਠਾਲੀ ਗਰਾ ਬਹਿ ਗਈਆਂ ਕਰਮ ਵਾਲੀਆਂ, ਕਿਉਂਕਿ ਪੱਖੇ ਪੁੱਖੇ ਚੱਲੀ ਜਾਂਦੇ ਆ ਉੱਪਰ। ਇਹ ਤਿੰਨ ਹੀਫਰਾਂ ਹੁਣ ਬਈ ਆਪਣੇ ਕੋਲ, ਤੇ ਜਿਨ੍ਹਾਂ ਚੋਂ ਦੋ ਡੱਬੀਆਂ ਤੇ ਇੱਕ ਹੈਗੀ ਆ ਜਰਸੀ। ਇਧਰੋਂ ਸਿੰਗਾਂ ਵਾਲੀ ਤੋਂ ਸ਼ੁਰੂ ਕਰਨ ਲੱਗੇ।
ਹਾਂ।
ਉਮਰ ਕਿੰਨੀ ਕੁ ਹੈ ਜੀ?
ਇਹ ਵੀਰੇ ਸਾਲ ਦੀ ਹੈ।
ਬੱਚਾ ਹੀ ਆ।
ਬੱਚਾ ਹੀ।
ਦੰਦੋਂ ਖੀਰਾ ਗਰੰਟਡ।
ਤਿੰਨੇ ਵੀਰੇ ਵੱਛੀਆਂ ਖੀਰੇ ਦੁੱਧ ਦਾ।
ਆ ਝੋਲੀ ਦਿਖਾ ਦੀ ਵੀਰੇ, ਇਹਦੇ ਇੱਕ ਟੈਮਕਣਾ ਜਾਂ ਮਾੜਾ ਜਿਹਾ।
ਹੈਗਾ ਬਾਈ ਨਿੱਕਾ ਜਿਹਾ, ਮਾੜਾ ਜਿਹਾ।
ਮਾੜਾ ਜਿਹਾ ਬੇਮਲੂਮਾ ਜਿਹਾ ਹੈਗਾ।
ਹਾਂ, ਇਹ ਤੇ ਰਬੜ ਚੜ੍ਹ ਜੂਗੀ ਇਹਦੇ। ਮਾੜਾ ਜਿਹਾ ਲੈ,
ਮਾੜਾ ਜਿਹਾ ਹੈਗਾ। ਠੀਕ ਆ। ਇਹਦੀ ਫਿਰ ਡਿਮਾਂਡ ਜਾਤ ਪੂਰੀ ਚੰਗੀ ਆ।
ਜਾਤ ਕੁਆਲਿਟੀ ਚੰਗੀ।
ਇਹਦੀ ਫਿਰ ਡਿਮਾਂਡ ਆਪਾਂ ਕਿਵੇਂ ਕਰਨੀ ਆ? ਕੱਲੀ ਕੱਲੀ ਦੀ?
15 ਦੀ ਵੱਛੀ ਦੇ ਦਾਂਗੇ।
15 ਆ।
ਜੇ ਕੱਲੀ ਕੱਲੀ ਲੈਣੀ ਤਾਂ ਉਹ ਜਿਹਾ ਰੇਟ ਕਰ ਲਾਂਗੇ, ਜੇ ਇਕੱਠੀਆਂ ਦਾ ਕਰਨਾ ਉਹ ਜਿਹਾ ਕਰ ਲਾਂਗੇ।
ਇਕੱਠੀ ਚ ਆਫਰ ਹੋ ਜਾਊਗਾ?
ਹਾਂ।
ਠੀਕ ਆ, ਚਲੋ ਆਪਾਂ ਇਕੱਠੀ ਦਾ ਬਾਅਦ ਚ ਦੱਸਦੇ ਆ। ਜਿਹੜਾ 2 ਨੰਬਰ ਤੋਹਫਾ ਆ ਗਿਆ, ਪ੍ਰਿੰਟ ਬਾਹਲਾ ਚੰਗਾ ਆ।
ਹਾਂ, ਬਾਹਲੀ ਚੰਗੀ ਗਾਂ ਦੀ ਵੱਛੀ।
ਠੀਕ ਆ।
ਇਹ ਵਹਿੜਾਂ ਮੇਰੇ ਨਾਲ ਸਮਝ ਲੈ ਘਰ ਦਾ ਹੀ ਮਾਲ ਸਮਝ ਤੂੰ ਵੱਛੀ। ਅੱਛਾ। ਉਧਰ ਬੰਨ੍ਹੀਆਂ ਤੇ ਆਪਣੇ ਘਰੇ।
ਠੀਕ ਆ, ਇਹਦੇ ਸਿੰਗ ਹੁਣੇ ਦਿਖਾਏ ਆ?
ਨਹੀਂ ਬਈ, ਸਿੰਗਾਂ ਨੂੰ ਆਇਆ ਵਾ ਆਰਾਮ।
ਅੱਛਾ।
ਸਿੰਗ ਤਾਂ ਕਹਿੰਦਾ ਅੱਗੇ ਨੂੰ ਹੋ ਗਏ ਨੇ ਇਹਦੇ 15 ਦਿਨ ਵੀ।
ਠੀਕ ਆ।
ਹਾਂ, ਸਿੰਗ ਤਾਂ ਜਮਾਂ ਸੁੱਕੇ ਪਏ, ਨੇੜੇ
ਠੀਕ ਆ, ਹਾਂ। ਲੇਟ ਦਿਖਾਏ ਆ ਨਾ?
ਹਾਂ, ਲੇਟ ਦਿਖਾਏ ਬਾਈ ਹੁਣ।
ਠੀਕ ਆ।
ਛੋਟੇ ਵੱਛੀ ਦੇ ਦਿਖਾ ਦੇ, ਰੂੰ ਪੀੜ ਨਾਲ ਮਰ ਜਾਂਦਾ।
ਉਹ ਕਈ ਵਾਰ ਹੋ ਜਾਂਦਾ। ਇਹ ਮਾੜਾ ਜਿਹਾ ਦਿਖਾ ਦੀ ਝੋਲੀ।
ਨਹੀਂ ਬਾਈ, ਨਾ, ਨਾ, ਇਹਦੀ ਗਾਰੰਟੀ, ਚਾਰ ਹੀ ਥਣ ਠੰਡੀਆਂ ਸਾਰੀਆਂ ਹੀ ਵੱਛੀਆਂ।
ਕੋਟ ਸਿੰਗ ਦੀ ਝੋਲੀ ਬਹੁਤ ਚੰਗੀ ਹੈ। ਠੀਕ ਹੈ। ਇਹ ਉਹਦੇ ਨਾਲੋਂ ਊਂ ਵੀ ਵੱਡੀ ਹੈ, ਮਹੀਨਾ ਖੰਡ ਹੋਊਗੀ।
ਬਾਈ, ਇਹਦਾ ਯਾਰ 1.5 ਸਾਲ ਦੇ ਆਸੇ ਪਾਸੇ ਆ।
ਠੀਕ ਆ। ਜਾਤ ਬਹੁਤ ਚੰਗੀ ਆ ਬੱਚੇ ਦੀ।
ਜਾਤ ਬਈ ਸਾਰੀਆਂ ਵੱਛੀਆਂ ਦੀ ਚੰਗੀ ਆ।
ਤੇ ਆਹ ਕੀ ਜਰਸੀ?
ਹੁਣ ਆਹ ਵੱਛੀ ਦੀ ਝੋਲੀ ਦੇਖ ਲੈ।
ਠੀਕ ਆ।
ਇਹਦੇ ਵਾਲਾ ਮਾਂ ਦੀ ਆ।
ਉਹ ਟਮਕਣਾ ਜਾ।
ਲੈ ਇਹਦੀ ਝੋਲੀ ਵੇਖ ਲੈ।
ਝੋਲੀ।
ਇਹ ਤਾਂ ਵੱਛੀ ਦੀ ਆ।
ਅੱਛਾ, ਇਹਦੀ ਆ ਇਹ?
ਇਹਦੀ ਆ।
ਇਹ ਘਰ ਦੀ ਆ ਜਮਾ?
ਇਹ ਘਰ ਦੀ ਵੱਛੀ, ਮੇਰੀ ਘਰ ਦੀ ਵੱਛੀ ਜਮਾ ਜੰਮਪਲ। ਇਹ ਪ੍ਰੀਤ ਬੁੱਲ ਦੀ ਆਪ ਆ।
ਠੀਕ ਆ।
ਇਹ ਐ ਨਹੀਂ ਪਤਾ 50 ਕਿਲੋ ਬਾਹਰ ਦੇ 63 ਦਾ ਸੀ, ਮੈਂ ਐ ਨਹੀਂ ਕਹਿ ਕਰਵਾ ਜੀ ਕੋਲ।
ਜਿਹੜੀ 2 ਨੰਬਰ ਡੱਬੀ ਵੱਛੀ, ਇਹਦਾ ਕੱਲੀ ਦਾ ਮੁੱਲ?
ਇਹਦਾ ਕੱਲੀ ਦਾ 25 ਆ।
ਤੇ ਇਹਦਾ?
ਇਹਦਾ 17, ਉਹਦਾ 15।
ਕਿੰਨੇ ਬਣ ਗਏ?
ਲਾਲਾ ਸਾਹਿਬ।
55 ਤੋਂ ਉੱਤੇ ਹੀ ਬਣ ਗਿਆ।
ਹਾਂ।
55 ਹੀ ਰੱਖ ਲਾ ਤੂੰ।
55 ਹੀ ਰੱਖ।
ਤੇ ਤਿੰਨੇ ਲੈ ਜੇ?
ਤਿੰਨੇ 45 ਦੀਆਂ ਦੇ ਦੂੰਗਾ ਯਾਰ।
ਤਿੰਨੇ ਇੱਕ ਘਰ ਲੈ ਜੇ?
ਇਕੱਠੀਆਂ ਜੇ ਲਊਗਾ ਤਿੰਨੇ 45 ਦੀਆਂ।
ਤਿੰਨ ਫੇਰ ਤਾਂ ਮਗਰ ਰੇਟ ਹੀ ਕੁਛ ਨਹੀਂ ਰਹਿ ਜਾਣਾ।
ਉਸ ਮਰਜੀ ਬਈ ਗੱਲ ਸੁਣ ਲਾ। ਜੇ ਸੋਚ ਕੇ ਤਾਂ ਤੇ ਦੁੱਧ ਪੀ ਜਾਂਦਾ ਜਾਨਵਰ। ਹੈਂ, ਆਹ ਤਾਂ ਬੱਚੀ ਹੋਰ 2 ਮਹੀਨੇ ਟੀਕੇ ਤੇ ਲਾਇਕ ਆ ਜਮਾ।
ਹਾਂ, ਲਾਇਕ ਆ ਟੀਕੇ ਦੇ। ਯਾਨੀ ਜੇ ਤਾਂ ਬਈ ਕੱਲੀ ਕੱਲੀ ਲਓਗੇ ਤਾਂ ਰੇਟ ਤੁਹਾਨੂੰ ਦੱਸਤਾ।
ਕੱਲੀ ਕੱਲੀ ਦੇ ਬਈ ਆਹ ਦਵਾਂਗੇ ਮੰਨ ਕੇ ਚੱਲ 15 ਦੀ। 15 15 ਜੋੜਾ ਰੱਖ ਲਾ। ਇਹ ਰੱਖ ਲਾ 25 ਦਾ। ਇਹ ਤਾਂ 55 ਹੀ ਬਣ ਗਿਆ।
55 ਬਣ ਗਿਆ।
ਹਾਂ।
ਠੀਕ ਆ, ਤੇ ਉਹ 45 ਦੀਆਂ ਦੇ ਦਾਂਗੇ।
ਜੇ ਇਕੱਠੀਆਂ ਕੋਈ ਤਿੰਨ ਇੱਕ ਘਰ ਲੈ ਜਾਊਗਾ, 45 ਦੀਆਂ ਦੇ ਦੂੰਗਾ।
ਠੀਕ ਆ ਵੀਰੇ, ਬਾਕੀ ਨੰਬਰ
ਵਿੱਚੋਂ 45 ਚ ਵੀ 1000 ਛੋੜ ਕਰ ਦੂੰਗਾ।
ਉਹ ਚ ਵੀ ਛੋੜ ਹੋ ਜੂ।
ਹਾਂ।
ਠੀਕ ਹੈ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ। ਧੰਨਵਾਦ।